ਦੋਵੇਂ ਪਾਸਿਆਂ ਤੋਂ ਲਹੂ ਡੋਲਵੀਂ ਲੜਾਈ ਹੋ ਰਹੀ। ਗੁਰੂ ਕੇ ਖਾਲਸੇ ਇਸ ਅੰਧਾ ਧੁੰਦ ਲੜਾਈ ਦਾ ਬੜਾ ਚੜ੍ਹਦੀ ਕਲਾ ਦੇ ਨਾਲ ਜਵਾਬੀ ਅੱਗੋਂ ਮੁਕਾਬਲਾ ਕਰ ਰਹੇ ਨੇ। ਆਖਰਕਾਰ ਦੋਵਾਂ ਪਾਸਿਆਂ ਦੀਆਂ ਬੇਅੰਤ ਫੌਜਾਂ ਨੇ ਜਿਹੜੀਆਂ ਮੌਤ ਦਾ ਜਾਮ ਪੀ ਚੁੱਕੀਆਂ, ਸ਼ਹਾਦਤ ਦਾ ਜਾਮ। ਸੰਗਤ ਜੀ, ਬੇਨਤੀ ਕਰਾਂ, ਬੇਅੰਤ ਸਿੰਘ ਨੇ ਜਿਹੜੇ ਸ਼ਹੀਦ ਹੋਏ ਨੇ, ਬੇਅੰਤ ਫੌਜਾਂ ਨੇ ਲੱਖੂ ਦੀਆਂ ਜਿਨ੍ਹਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗੁਰੂ ਕੇ ਖਾਲਸੇ ਨੇ, ਪਰ ਅਜੇ ਇਹ ਜੰਗ ਸਮਾਪਤ ਹੋਇਆ ਨਹੀਂ। ਆਖਰਕਾਰ ਇਹਨਾਂ ਸਿੰਘਾਂ ਨੂੰ ਘੇਰਾ ਪਾ ਲਿਆ ਗਿਆ, ਕਾਹਨੂੰਵਾਨ ਦੇ ਛੰਭਾਂ ਨੂੰ ਅੱਗ ਲਾ ਦਿੱਤੀ ਗਈ। ਸੰਗਤ ਜੀ, ਬੇਨਤੀ ਕਰਾਂ, ਸਮਾਂ ਸਮਾਪਤ, ਪਰ ਰਹਿੰਦਾ ਨਿਚੋੜ ਮੈਂ ਆਪ ਜੀ ਦੇ ਸਾਹਮਣੇ ਕੱਢ ਜਾਵਾਂ। ਜਦੋਂ ਘੇਰਾ ਪੈ ਗਿਆ ਤੇ ਇਹਨਾਂ ਦੇ ਵਿੱਚੋਂ ਇੱਕ ਮਰਦ ਨੇ ਵੰਗਾਰਿਆ। ਕੌਣ? ਸਰਦਾਰ ਸੁੱਖਾ ਸਿੰਘ ਮਾੜੀ ਕੰਬੋਕੇ। ਉਹਨੇ ਨਾਲ ਦੇ ਮਰਦਾਂ ਨੂੰ ਆਖਿਆ, ਮਰਦੋ, ਸਾਡੀਆਂ ਰਗਾਂ ਦੇ ਵਿੱਚ ਗੁਰੂ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਖੂਨ ਆ। ਉਹ ਜੇ ਅਸੀਂ ਇਹਨਾਂ ਦੇ ਹੱਥੋਂ ਹੀ ਢਹਿ ਢੇਰੀ ਹੋ ਜਾਣਾ ਤੇ ਲਾਹਨਤ ਆ ਸਾਡੇ ਤੇ ਗੁਰੂ ਕਲਗੀਧਰ ਦੇ ਫਰਜ਼ੰਦ ਅਖਵਾਉਣ ਦੀ। ਗੁਰੂ ਕੇ ਖਾਲਸੇ ਨੇ ਰੋਹ ਭਰਿਆ, ਆਖਿਆ ਹੁਣ ਸਵਾਦ ਇਸ ਗੱਲ ਵਿੱਚ, ਆਨੰਦ ਇਸ ਗੱਲ ਵਿੱਚ, ਇਹਨਾਂ ਦਾ ਸਾਰੇ ਦਾ ਸਾਰਾ ਘੇਰਾ ਤੋੜ ਕੇ ਪਾਰ ਹੋ ਜਾਈਏ, ਆਪਣੀਆਂ ਜਾਨਾਂ ਨੂੰ ਤਲੀਆਂ ਤੇ ਰੱਖੋ। ਇਹਨਾਂ ਸਾਰੇ ਮਰਦਾਂ ਨੇ ਜਾਨਾਂ ਰੱਖੀਆਂ ਤਲੀ ਤੇ, ਤੇ ਰਾਵੀ ਦੀਆਂ ਝੱਲਾਂ ਦੇ ਵਿੱਚ ਰਾਵੀ ਦੇ ਪਾਣੀ ਨੂੰ ਹਾਰਦਿਆਂ ਹੋਇਆਂ ਗੁਰਦਿਆਲ ਸਿੰਘ ਡੱਲੇਵਾਲੀਆ ਇਸ ਪਾਣੀ ਦੀ ਭੇਟ ਚੜ ਗਿਆ। ਗੁਰਦਿਆਲ ਸਿੰਘ ਡੱਲੇਵਾਲੀਆ ਦਾ ਘੋੜਾ ਸਮੇਤ ਘੋੜੇ ਗੁਰਦਿਆਲ ਸਿੰਘ ਪਾਣੀ ਦੀ ਭੇਟ ਚੜਿਆ। ਸੰਗਤ ਜੀ, ਇਹਨਾਂ ਬਜ਼ੁਰਗਾਂ ਨੂੰ ਕਿਸੇ ਤਰ੍ਹਾਂ ਦੀ ਜ਼ਰੂਰਤ ਨਹੀਂ ਸੀ ਜੰਗ ਲੜਨ ਵਾਸਤੇ। ਉਹ ਕਾਹਦੇ ਵਾਸਤੇ? ਆਪਣਾ ਘਰ ਬਣਾਉਣ ਵਾਸਤੇ, ਆਪਣਾ ਪੰਥ ਬਣਾਉਣ ਵਾਸਤੇ, ਆਪਣੇ ਪੰਥ ਦੀ ਸਦੈਵ ਕਾਲ ਸੁੱਖ ਮੰਗਦੇ ਇਹ ਮਰਦ ਸ਼ਹੀਦੀ ਬਾਟਾ ਪੀ ਰਹੇ ਨੇ। ਤੇ ਸੰਗਤ ਜੀ, ਫਿਰ ਸਰਦਾਰ ਸੁੱਖਾ ਸਿੰਘ ਮਾੜੀ ਕੰਬੋਕੇ ਜਦੋਂ ਸਾਰਿਆਂ ਨੂੰ ਬੰਗਾਰਿਆ, ਬੜਾ ਚੜ੍ਹਦੀ ਕਲਾ ਦੇ ਨਾਲ ਘੇਰਾ ਤੋੜਿਆ। ਜੱਸਾ ਸਿੰਘ ਦੇ ਸਰਦਾਰ ਦੇ 22 ਫੱਟ ਵੱਜੇ, ਸੁੱਖਾ ਸਿੰਘ ਮਾੜੀ ਕੰਬੋਕੇ ਦੇ ਪੱਟ 'ਚ ਗੋਲਾ, ਪਰ ਮਰਦ ਨੇ ਹੰਨੇ ਦੇ ਨਾਲ ਬੰਨੀ ਲੱਤ, ਹੰਨੇ ਦੇ ਨਾਲ ਲੱਤ ਬੰਨ ਕੇ ਤੇ ਘੇਰੇ ਨੂੰ ਤੋੜ ਕੇ ਮਰਦ ਸਦੈਵ ਕਾਲ ਪਾਰ ਉਤਰੇ ਨੇ। ਇਹ ਆਪ ਜੀ ਸਰਵਣ ਕਰ ਰਹੇ ਸੀ ਛੋਟਾ ਘੱਲੂਘਾਰਾ ਜੋ 1746 ਦੇ ਵਿੱਚ ਕਾਹਨੂੰਵਾਨ ਦੇ ਛੰਭਾਂ ਦੇ ਵਿੱਚ ਵਰਤਿਆ। ਸਤਿਗੁਰੂ ਜੀ ਮਹਾਰਾਜ ਕਿਰਪਾ ਕਰਨ, ਮੈਨੂੰ ਵਿਸ਼ੇਸ਼ ਹੁਕਮ ਲੱਗਾ ਸੀ ਮੈਨੇਜਮੈਂਟ ਵੱਲੋਂ ਇਹ ਪ੍ਰਸੰਗ ਆਪ ਜੀ ਨਾਲ ਸਾਂਝਾ ਕਰਨ ਵਾਸਤੇ। ਆਪ ਜੀ ਕੇ ਲੱਗੇ ਹੋਏ ਹੁਕਮ ਨੂੰ ਸਿਰ ਮੱਥੇ ਤੇ ਮੰਨਦਿਆਂ ਇਹ ਪ੍ਰਸੰਗ ਆਪ ਜੀ ਦੇ ਸਾਹਮਣੇ ਰੱਖਿਆ। ਸਮਾਂ ਮੇਰਾ ਤਕਰੀਬਨ ਸਮਾਪਤ ਆ, ਇਸ ਘੜੀ ਦੇ ਮੁਤਾਬਕ 2 ਮਿੰਟ ਬਾਕੀ ਬਚੇ ਆ। ਅਰਦਾਸੇ ਕਰਕੇ ਆਪ ਜੀ ਗੁਰੂ ਕੀ ਸੰਗਤ ਤੋਂ ਖਿਮਾ ਦੇ ਜਾਚਕ ਹੋ ਜਾਈਏ। ਸਿੱਖ ਪੰਥ ਦਾ ਮਹਾਨ ਕਵੀਸ਼ਰ ਜਥਾ ਆਪ ਜੀ ਦੇ ਨਗਰ ਇਲਾਕੇ ਦੀ ਸ਼ਾਨ ਗਿਆਨੀ ਸੰਦੀਪ ਸਿੰਘ ਜੀ ਮਹਿਮਾ ਵੱਲੋਂ ਉਹਨਾਂ ਦੇ ਪੁੱਤਰ ਸਰਦਾਰ ਅਰਮਾਨਦੀਪ ਸਿੰਘ ਦੀ ਚੜ੍ਹਦੀ ਕਲਾ, ਉਹਨਾਂ ਦੇ ਭਤੀਜੇ ਸੁਖਮਨ ਸਿੰਘ ਕੈਨੇਡਾ, ਉਹਨਾਂ ਦੀ ਚੜ੍ਹਦੀ ਕਲਾ ਅਤੇ PR ਵਾਸਤੇ। ਇਸੇ ਤਰ੍ਹਾਂ ਵੀਰ ਪ੍ਰਭਦੀਪ ਸਿੰਘ ਜੀ ਯੂਕੇ, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ 500 ਦਮੜਾ ਗੁਰੂ ਕੇ ਇਤਿਹਾਸ ਦਾ ਮਾਣ ਅਰਦਾਸ ਕਰਦੇ ਨੇ, ਮਹਾਰਾਜ ਜੀ ਚੜ੍ਹਦੀ ਕਲਾ ਦੀ ਦਾਤ ਬਖਸ਼ਣ। ਇਸੇ ਤਰ੍ਹਾਂ ਕਵੀਸ਼ਰ ਗਿਆਨੀ ਸੰਦੀਪ ਸਿੰਘ ਜੀ ਮਹਿਮਾ, ਉਹਨਾਂ ਦੇ ਸਾਥੀ ਸ਼ੇਰ ਸਿੰਘ ਜੀ ਪੰਡੋਰੀ, ਉਹ ਸਮੁੱਚੇ ਪੰਥ ਸਰਬੱਤ ਦੇ ਭਲੇ ਦੀ ਅਰਦਾਸ ਕਰਵਾਉਂਦੇ ਨੇ, ਬਹੁਤ ਸਾਰਾ ਮਾਣ ਆਇਆ। ਇਸੇ ਤਰ੍ਹਾਂ ਸਰਦਾਰ ਗੁਰਸ਼ਰਨ ਸਿੰਘ ਜੀ ਕੋਟ ਖਹਿਰਾ, ਉਹਨਾਂ ਵੱਲੋਂ ਵੀ ਬਹੁਤ ਸਾਰਾ ਮਾਣ, ਸਤਿਗੁਰੂ ਜੀ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ। ਗਿਆਨੀ ਸੁਲੱਖਣ ਸਿੰਘ ਜੀ ਹੀਰਾ ਹਰੀਪੁਰ ਵਾਲੇ ਨਕੋਦਰ ਦੇ ਨੇੜਿਓਂ ਆਏ ਨੇ। ਉਹ ਜਦੋਂ ਜਲ ਪਾਣੀ ਛਕ ਰਿਹਾ ਸਾਹਿਬ ਬੜੇ ਪਿਆਰ ਭਿੱਜੇ ਬਚਨ ਉਹਨਾਂ ਨੇ ਕੀਤੇ, ਬੜਾ ਮਾਣ ਬਖਸ਼ਦੇ ਨੇ। ਅਕਸਰ ਉਹ ਇਸ ਜਥੇ ਨੂੰ ਸੁਣਦੇ ਨੇ, ਉਹਨਾਂ ਵੱਲੋਂ ਬਹੁਤ ਸਾਰਾ ਮਾਣ, ਮਹਾਰਾਜ ਜੀ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ। ਇਸ ਅਸਥਾਨ ਦੀ ਮੈਨੇਜਮੈਂਟ ਦੇ ਪ੍ਰਧਾਨ ਸਰਦਾਰ ਯਾਦਵਿੰਦਰ ਸਿੰਘ ਜੀ, ਉਹਨਾਂ ਵੱਲੋਂ ਬਹੁਤ ਸਾਰਾ ਮਾਣ, ਮਹਾਰਾਜ ਜੀ ਚੜ੍ਹਦੀ ਕਲਾ ਦੀ ਦਾਤ ਬਖਸ਼ਣ। ਮੈਨੇਜਮੈਂਟ ਦੇ ਸਹਾਇਕ ਸਰਦਾਰ ਪ੍ਰਗਟ ਸਿੰਘ ਜੀ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਆਇਆ, ਸਤਿਗੁਰੂ ਜੀ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ। ਛੋਟੇ ਭਝੰਗੀ ਦੀ ਚੜ੍ਹਦੀ ਕਲਾ ਤੰਦਰੁਸਤੀ ਵਾਸਤੇ ਭੈਣ ਜੀ ਹੋਰੀ ਅਰਦਾਸ ਕਰਦੇ ਨੇ, ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ। ਇੱਕ ਭਾਈ ਸਾਹਿਬ ਜੀ ਆਪਣੇ ਮਾਤਾ ਜੀ ਦੀ ਚੜ੍ਹਦੀ ਕਲਾ ਤੰਦਰੁਸਤੀ ਦੀ ਅਰਦਾਸ ਕਰਵਾਉਂਦੇ ਨੇ, ਮਹਾਰਾਜ ਜੀ ਕਿਰਪਾ ਕਰਿਓ, ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਿਓ। ਕਾਕਾ ਸਾਹਿਬਜੋਤ ਸਿੰਘ ਜੀ ਦੀ ਚੜ੍ਹਦੀ ਕਲਾ ਤੰਦਰੁਸਤੀ ਲਈ ਅਰਦਾਸ, ਮਹਾਰਾਜ ਜੀ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ। ਦਲ ਪੰਥ ਸ਼੍ਰੋਮਣੀ ਪੰਥ ਬੁੱਢਾ ਦਲ, ਉਸ ਪੰਥ ਦੀ ਚੜ੍ਹਦੀ ਕਲਾ ਵਾਸਤੇ ਗੁਰੂ ਕੀਆਂ ਨਿਹੰਗ ਸਿੰਘ ਫੌਜਾਂ ਨਗਰ ਕੋਟ ਧਰਮਚੰਦ ਤੋਂ ਆਈਆਂ ਤੇ ਮਹਾਂਕਾਲ ਬਾਬਾ ਜੀ ਬਾਬਾ ਮਲਕੀਤ ਸਿੰਘ ਜੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਚੱਕਰਵਰਤੀ 96 ਕਰੋੜ ਨਿਹੰਗ ਸਿੰਘਾਂ, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਬਹੁਤ ਸਾਰਾ ਮਾਣ, ਮਹਾਰਾਜ ਜੀ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ। ਸਰਦਾਰ ਅਨੋਖ ਸਿੰਘ ਜੀ ਵਰਪਾਲ, ਉਹਨਾਂ ਵੱਲੋਂ ਦਾਸ ਦੇ ਜਥੇ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ, ਮਹਾਰਾਜ ਜੀ ਚੜ੍ਹਦੀ ਕਲਾ ਬਖਸ਼ਣ। ਇੱਕ ਭੈਣ ਇੰਗਲੈਂਡ ਦੇ ਵਿੱਚ ਨੇ, ਇੱਕ ਭੈਣ ਜੀ ਕੈਨੇਡਾ ਦੇ ਵਿੱਚ ਨੇ। ਉਹਨਾਂ ਦੋਵਾਂ ਭੈਣਾਂ ਨੂੰ PR ਪੱਕੀਆਂ ਹੋ ਜਾਣ ਦੋਵੇਂ ਭੈਣਾਂ, ਅਰਦਾਸ ਆ ਮਹਾਰਾਜ ਜੀ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ। ਭੈਣ ਜੀ ਹੋਰੀ ਕਹਿੰਦੇ ਆ ਵੀ ਪੁੱਤਰ ਦੀ ਦਾਤ ਮਹਾਰਾਜ ਸਾਹਿਬ ਜੀ ਬਖਸ਼ਿਸ਼ ਕਰਨ। ਸੱਚੇ ਪਾਤਸ਼ਾਹ ਜੀ ਕਿਰਪਾ ਕਰਿਓ, ਇਹ ਸ਼ਹੀਦਾਂ ਸਿੰਘਾਂ ਦਾ ਅਸਥਾਨ ਬੜਾ ਵੱਡਾ, ਮਹਾਰਾਜ ਸਾਹਿਬ ਜੀ ਸਭਨਾਂ ਦੀਆਂ ਭਾਵਨਾਵਾਂ ਨੂੰ ਭਾਗ ਲਾਉਣ। ਬੇਅੰਤ ਗੁਰੂ ਕੀਆਂ ਸਿੱਖ ਸੰਗਤਾਂ ਵੱਲੋਂ ਮਾਣ ਆਇਆ, ਸਤਿਗੁਰੂ ਸੱਚੇ ਪਾਤਸ਼ਾਹ ਜੀ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ।
ਗਿਆਨੀ ਸੁਖਚੈਨ ਸਿੰਘ ਜੀ, ਉਹਨਾਂ ਵੱਲੋਂ ਬਹੁਤ ਸਾਰਾ ਮਾਣ। ਸ੍ਰੀ ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ, ਗਿਆਨੀ ਸੁਖਚੈਨ ਸਿੰਘ ਜੀ ਬੜੇ ਚੜ੍ਹਦੀ ਕਲਾ ਦੇ ਉਹ ਕਥਾਵਾਚਕ ਨੇ, ਅਕਸਰ ਦੀਵਾਨਾਂ ਤੇ ਮਿਲਦੇ ਨੇ, ਬੜਾ ਵੱਡਾ ਮਾਣ ਬਖਸ਼ਦੇ ਨੇ। ਐਵੇਂ ਕਹਿ ਲਈਏ ਉਹ ਸ੍ਰੀ ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ ਦੇ ਹਜ਼ੂਰੀ ਕਥਾਵਾਚਕ ਨੇ। ਉਹਨਾਂ ਦਾ ਪੜਾਅ ਬਾਬਾ ਜੀ ਬਾਬਾ ਸੰਤੋਖ ਸਿੰਘ ਸਾਹਿਬ ਜੀ ਦਾ ਪੜਾਅ, ਬਾਬਾ ਸੰਤੋਖ ਸਿੰਘ ਸਾਹਿਬ ਜੀ ਦੇ ਪੜਾਅ ਤੇ ਉਹ ਵੱਡੀਆਂ ਸੇਵਾਵਾਂ ਨਿਭਾਉਂਦੇ ਨੇ। ਨਿੱਕੀਆਂ ਫੌਜਾਂ ਵੱਲੋਂ ਬੇਅੰਤ ਮਾਣ, ਮਹਾਰਾਜ ਜੀ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ। ਮਾਤਾ ਜੀ ਕਹਿੰਦੇ ਵੀ ਇਹਨਾਂ ਦੀ ਪੋਤਰੀ ਦੋਹਤਰੀ ਇੰਗਲੈਂਡ ਦੇ ਵਿੱਚ। ਮਾਤਾ ਕਿਹੜੇ ਸ਼ਹਿਰ? ਮਾਤਾ ਦੀ ਸ਼ਹਿਰ ਸਾਰੇ ਆਪਣੇ ਹੀ ਆ ਗਏ, ਜਿੱਥੇ ਰਹਿ ਗਈ ਰਹਿ ਗਈ ਗੇ। ਮਹਾਰਾਜ ਕਿਰਪਾ ਕਰੇ, ਇੰਗਲੈਂਡ ਦੇ ਵਿੱਚ ਦੋਹਤੀ ਆ ਤੇ ਉਹਦੀ ਚੜ੍ਹਦੀ ਕਲਾ ਦੀ ਅਰਦਾਸ। ਅਰਦਾਸ ਕੀਤੀ ਸੀ, ਇੱਥੇ ਕੀਤੀ ਸੀ, ਤੇ ਮਾਤਾ ਆਂਦੀ ਆ ਵੀ ਫੇਰ ਅਰਦਾਸ ਕਰਦੀ, ਮਹਾਰਾਜ ਉਹਨੂੰ ਭਾਗ ਲਾਵੇ, ਸਤਿਗੁਰੂ ਜੀ ਮਹਾਰਾਜ ਪੁੱਤਰ ਦੀ ਦਾਤ ਬਖਸ਼ਿਸ਼ ਕਰਨ। ਮਾਤਾ ਇਹ ਦਰ ਏਡਾ ਵੱਡਾ, ਇਥੋਂ ਜੋ ਮੰਗੋ ਸੋ ਮਿਲੀ ਜਾਂਦਾ। ਇੱਥੇ ਤੇ ਗੁਰੂ ਨਾਨਕ ਮਹਾਰਾਜ ਜੀ ਦਾ ਬਚਨ, ਦਿੰਦਾ ਦੇ ਲੈਂਦੇ ਥੱਕ ਪਾਹੇ, ਜੁਗਾਂ ਜੁਗੰਤਰ ਖਾਹੀ ਖਾਹੇ। ਇਹ ਗੁਰੂ ਨਾਨਕ ਮਹਾਰਾਜ ਇਹ ਸ਼ਹੀਦ ਸਿੰਘ ਵੱਡੀਆਂ ਬਰਕਤਾਂ ਦੇ ਨਾਲ ਨਵਾਜਦੇ ਨੇ। ਇਹ ਲੈਣ ਵਾਲਿਆਂ ਦੀਆਂ ਤੇ ਝੋਲੀਆਂ ਭਰ ਜਾਣ ਭਰ ਜਾਣ, ਪਰ ਦੇਣ ਵਾਲਾ ਬਾਪੂ ਕਦੇ ਨਹੀਂ ਜੇ ਥੱਕਦਾ। ਸਿੱਖ ਪੰਥ ਦਾ ਸਤਕਾਰਿਆ ਹੋਇਆ ਢਾਡੀ ਜਥਾ, ਤੇ ਐਵੇਂ ਕਹਿ ਲਈਏ ਵੀ 2-3 ਪੀੜ੍ਹੀਆਂ ਤੋਂ ਚੱਲੀ ਆਉਂਦੀ ਖੇਡ। ਪਹਿਲਾਂ ਇਹਨਾਂ ਦੇ ਵੱਡੇ ਬਜ਼ੁਰਗ ਮੇਰੇ ਅਤੀ ਸਤਿਕਾਰਯੋਗ ਸਿੱਖ ਪੰਥ ਦਾ ਵੱਡਾ ਨਾਮ ਗਿਆਨੀ ਗੱਜਣ ਸਿੰਘ ਜੀ ਗੜਗੱਜ, ਪੰਥ ਦਾ ਸਤਕਾਰਿਆ ਢਾਡੀ ਜਥਾ, ਉਹਨਾਂ ਨੇ ਵੱਡੀਆਂ ਸੇਵਾਵਾਂ ਨਿਭਾਈਆਂ ਤੇ ਲਗਾਤਾਰ ਨਿਭਾ ਰਹੇ ਨੇ। ਭਾਊ ਜਤਿੰਦਰਜੀਤ ਸਿੰਘ ਪੰਛੀ, ਇਹਨਾਂ ਦੇ ਪਿਤਾ ਜੀ ਗਿਆਨੀ ਨਿਰੰਜਨ ਸਿੰਘ ਜੀ ਪੰਛੀ, ਉਹਨਾਂ ਨੇ 18 ਸਾਲ ਵੱਡੀਆਂ ਸੇਵਾਵਾਂ ਨਿਭਾਈਆਂ ਗਿਆਨੀ ਗੱਜਣ ਸਿੰਘ ਗੜਗੱਜ ਹੋਰਾਂ ਦੇ ਜਥੇ 'ਚ ਰਹਿ ਕੇ। ਅੱਗੋਂ ਉਹਨਾਂ ਦੇ ਫਰਜ਼ੰਦ ਮੇਰੇ ਅਤੀ ਸਤਿਕਾਰਯੋਗ ਸਿੱਖ ਪੰਥ ਦੀ ਮਾਏ ਨਾਜ ਹਸਤੀ ਗਿਆਨੀ ਬਲਬੀਰ ਸਿੰਘ ਜੀ ਪਾਰਸ, ਉਹ ਵੀ ਦੀਵਾਨਾਂ ਤੇ ਜਦੋਂ ਮਿਲਦੇ ਆ ਬੜਾ ਵੱਡਾ ਮਾਣ ਬਖਸ਼ਦੇ ਨੇ, ਗਾਹੇ ਬਗਾਹੇ ਮਿਲਦੇ ਆ ਵੱਡਾ ਮਾਣ ਬਖਸ਼ਦੇ ਨੇ। ਉਹਨਾਂ ਨੂੰ ਸਟੇਜ ਤੇ ਆਉਣ ਤੇ ਜੀਓ ਆਇਆਂ ਆਖਦਾ, ਤੇ ਮੈਂ ਵੀਰ ਹੀਰਾ ਸਿੰਘ ਹੋਰਾਂ ਨੂੰ ਬੇਨਤੀ ਕਰਾਂ ਵੀ ਇਸ ਜਥੇ ਦੀ ਆਮਦ ਤੇ ਇੱਕ ਭਰਵਾਂ ਜਕਾਰਾ ਲਾਈਏ। ਸਾਰੀ ਸੰਗਤ ਨੇ ਇਸ ਜਥੇ ਦੇ ਜਕਾਰੇ ਦਾ ਸਾਥ ਦੇਣਾ।
ਜਕਾਰਾ ਗਜਾਵੇ ਨਿਹਾਲ ਹੋ ਜਾਵੇ,
ਫਤਿਹ ਪਾਵੇ ਸਤਿ ਸ੍ਰੀ ਅਕਾਲ।
ਸੰਗਤ ਜੀ, ਮਨ ਬੜਾ ਖੁਸ਼ ਹੁੰਦਾ ਜਦੋਂ ਬੁਲਾਰੇ ਨੂੰ ਬੁਲਾਰਾ ਮਿਲੇ। ਮਹਾਰਾਜ ਕਿਰਪਾ ਕਰਨ। ਇਹ ਉਹ ਸਨੇਹ ਜਿਹੜਾ ਪੈਸੇ ਨਾਲ ਨਹੀਂ ਖਰੀਦਿਆ ਜਾ ਸਕਦਾ। ਇਹ ਉਹ ਸਨੇਹ ਜਿਹੜਾ ਕਿਸੇ ਤਰ੍ਹਾਂ ਦੇ ਲਾਲਚ ਨਾਲ, ਕਿਸੇ ਤਰ੍ਹਾਂ ਦੇ ਐਸ਼ੋ ਆਰਾਮ ਨਾਲ ਨਹੀਂ ਖਰੀਦਿਆ ਜਾ ਸਕਦਾ। ਇਹ ਦਿਲਾਂ ਦੀ ਸਾਂਝ। ਮੈਂ ਤਹਿ ਦਿਲ ਤੋਂ ਜੀਓ ਆਇਆਂ ਤੇ ਧੰਨਵਾਦ ਕਰਦਾ ਗਿਆਨੀ ਬਲਬੀਰ ਸਿੰਘ ਪਾਰਸ ਹੋਰਾਂ ਦੇ ਜਥੇ ਦਾ। ਸਤਿਗੁਰੂ ਜੀ ਮਹਾਰਾਜ ਕਿਰਪਾ ਕਰਨ। ਆਪ ਜੀ ਸਮੁੱਚੀ ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਜਥੇ ਨੂੰ ਐਡਾ ਵੱਡਾ ਮਾਣ ਬਖਸ਼ਿਆ। ਸਾਊਂਡ ਵਾਲੇ ਵੀਰਾਂ ਦਾ ਬਹੁਤ ਧੰਨਵਾਦ। ਕਈਆਂ ਉਹਨਾਂ ਦੇ ਸਿਰ ਖਪਾਈ ਕਰਨੀ ਪੈਂਦੀ, ਉਹ ਚੁੱਕਦੇ, ਉਹ ਧਰਦੇ। ਇਹ ਪਦਮ ਸਾਊਂਡ ਅੱਖ ਦੇ ਇਸ਼ਾਰੇ ਦੇ ਨਾਲ ਆਵਾਜ਼ ਦੀ ਸੈਟਿੰਗ ਕਰ ਦਿੰਦੇ। ਗੁਰੂ ਕਿਰਪਾ ਕਰੇ ਇਹਨਾਂ ਵੀਰਾਂ ਨੂੰ, ਮਹਾਰਾਜ ਹੋਰ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ। live ਟੈਲੀਕਾਸਟ ਹੋ ਰਿਹਾ 2-3 ਚੈਨਲਾਂ ਤੇ, ਮਾਲਵਾ ਟੀਵੀ, Punjab 7 TV, nirvair tv. ਇਹਨਾਂ ਸਾਰੇ ਵੀਰਾਂ ਦਾ ਬਹੁਤਾ ਧੰਨਵਾਦ। ਮਹਾਰਾਜ ਜੀ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ। ਅਸਥਾਨ ਦੀ ਮੈਨੇਜਮੈਂਟ ਦਾ ਧੰਨਵਾਦ। ਗਿਆਨੀ ਸੰਦੀਪ ਸਿੰਘ ਮਹਿਮਾ ਹੋਰਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਸਭਨਾ ਸੇਵਾਦਾਰਾਂ ਦਾ, ਉਹ ਕੋਈ ਜੋੜਾ ਘਰ ਵਿੱਚ ਹੋਵੇ, ਉਹ ਲੰਗਰ ਵਿੱਚ ਹੋਵੇ, ਉਹ ਸਾਡੀਆਂ ਮਾਤਾਵਾਂ ਭੈਣ ਹੋਣ, ਸਭਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਬਾਪੂ ਨਿਹਾਲ ਸਿੰਘ ਤੇ ਦਲੀਪ ਸਿੰਘ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਵਾਉਂਦੇ ਨੇ। ਮਹਾਰਾਜ ਜੀ ਚੜ੍ਹਦੀ ਕਲਾ ਦੀ ਦਾਤ ਬਖਸ਼ਣ। ਤੇ ਸਾਰਿਆਂ ਦੇ ਧੰਨਵਾਦ ਨਾਲੋਂ ਵੱਡਾ ਧੰਨਵਾਦ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਕਾਰਨ ਦਸਮ ਦੀ ਬਾਣੀ ਦਾ ਬਚਨ, ਮੂਕ ਉਚਰੈ ਸ਼ਸਤਰ ਖਟ ਪਿੰਗ ਗਿਰਨ ਚੜ ਜਾਏ, ਅੰਧ ਲਖੈ ਬਦਰੋ ਸੁਣੈ ਜੋ ਕਾਲ ਕਿਰਪਾ ਕਰਾਏ। ਮਹਾਰਾਜ ਜੀ ਨੇ ਰਹਿਮਤਾਂ ਵਰਤਾਈਆਂ, ਆਪ ਜੀ ਗੁਰੂ ਕੀ ਸੰਗਤ ਦੇ ਦਰਸ਼ਨ ਦੀਦਾਰ ਕੀਤੇ। ਇੰਨੀ ਕੋ ਹਾਜ਼ਰੀ ਪ੍ਰਵਾਨ ਕਰਿਓ। ਤੁਹਾਡੇ ਤੋਂ ਲੈ ਕੇ ਖੁਸ਼ੇ ਤੇ ਅਗਲਾ ਦੀਵਾਨ ਤਕਰੀਬਨ 2:30 ਵਜੇ ਦਾ ਸਮਾਂ ਆ, ਤੁਹਾਡੇ ਨੇੜੇ ਹੀ ਨਗਰ ਰਸੂਲਪੁਰ ਡੱਡੂਆਣੇ ਦੇ ਕੋਲ ਗੁਰਦੁਆਰਾ ਬਾਬਾ ਰਾਮ ਜੋਗੀ ਪੀਰ ਸਾਹਿਬ ਦਾ। ਸਤਿਗੁਰੂ ਜੀ ਮਹਾਰਾਜ ਚੜ੍ਹਦੀ ਕਲਾ ਦੀ ਦਾਤ ਬਖਸ਼ਣ। ਗਲਤੀ ਭੁੱਲ ਦੀ ਖਿਮਾ। ਤੁਹਾਡਾ ਆਪਣਾ ਜਥਾ ਜਦੋਂ ਜਿੱਥੇ ਯਾਦ ਕਰੋ ਹਾਜ਼ਰ ਹੋਣ ਦਾ ਯਤਨ ਕਰਾਂਗੇ। ਦਾਸ ਗਿਆਨੀ Gurkirat Singh Double MA Sri Tarn Taran Sahib, ਸਾਥੀ ਪੰਜਾਬ ਦੀਆਂ ਬੁਲੰਦ ਆਵਾਜ਼ਾਂ ਹੀਰਾ ਸਿੰਘ ਪੰਨੂ, ਮੁਗਲ ਚੱਕ ਪੰਨੂਆ, ਜਤਿੰਦਰਜੀਤ ਸਿੰਘ ਪੰਛੀ ਢੱਡੇ ਨਜ਼ਦੀਕ ਕੱਥੂ ਨੰਗਲ। ਆਉਣ ਵਾਲੇ ਜਥੇ ਨੂੰ ਜੀਓ ਆਇਆਂ। ਬੈਠੋ ਸੱਜ ਕੇ, ਫਤਿਹ ਬੁਲਾਓ ਗੱਜ ਕੇ, ਆਖੋ ਜੀਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।